ਅੱਜ ਅਸੀਂ ਬਣਾਵਾਂਗੇ ਗਲਗਲ ਦਾ ਖੱਟਾ ਮਿੱਠਾ ਚਟਪਟਾ ਅਚਾਰ। ਜਿਸ ਤਰੀਕੇ ਦੇ ਨਾਲ ਮੈਂ ਤੁਹਾਨੂੰ ਅਚਾਰ ਬਣਾਉਣਾ ਦੱਸ ਰਹੀ ਹਾਂ, ਇਹ ਤਰੀਕੇ ਦੇ ਨਾਲ ਜੇਕਰ ਤੁਸੀਂ ਅਚਾਰ ਬਣਾਓਗੇ ਤੇ ਇੱਕ ਸਾਲ ਤੱਕ ਵੀ ਸਟੋਰ ਕਰਕੇ ਰੱਖ ਲਓਗੇ, ਅਚਾਰ ਬਿਲਕੁਲ ਵੀ ਖਰਾਬ ਨਹੀਂ ਹੋਏਗਾ। ਜਦੋਂ ਵੀ ਆਪਾਂ ਘਰ ਦੇ ਵਿੱਚ ਖਾਣਾ ਖਾਣ ਬਹਿੰਦੇ ਹਾਂ ਤੇ ਨਾਲ ਥੋੜ੍ਹਾ ਜਿਹਾ ਅਚਾਰ ਲੈ ਲਈਏ ਨਾ, ਤੇ ਖਾਣੇ ਦਾ ਸਵਾਦ ਜਿਹੜਾ ਦੁੱਗਣਾ ਹੋ ਜਾਂਦਾ। ਤੇ ਬਿਨਾਂ ਸਕਿੱਪ ਕੀਤੇ ਵੀਡੀਓ ਨੂੰ ਲਾਸਟ ਤੱਕ ਦੇਖਿਓ ਕਿ ਮੈਂ ਅਚਾਰ ਕਿੱਦਾਂ ਬਣਾ ਕੇ ਤਿਆਰ ਕਰ ਰਹੀ ਹਾਂ। ਜੇਕਰ ਚੰਗੀ ਲੱਗੇ ਵੀਡੀਓ, ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਗਲਗਲ ਦਾ ਅਚਾਰ ਬਣਾਉਣ ਵਾਸਤੇ ਮੈਂ 1.5 ਕਿਲੋ ਗਲਗਲਾਂ ਲਈਆਂ। ਗਲਗਲਾਂ ਮੈਨੂੰ ਛੋਟੇ ਸਾਈਜ਼ ਦੀਆਂ ਮਿਲੀਆਂ ਤੇ ਇਸ ਕਾਰਨ ਮੈਂ ਛੋਟੇ ਸਾਈਜ਼ ਦੀਆਂ ਗਲਗਲਾਂ ਜਿਹੜੀਆਂ ਇਹੀ ਲੈ ਲਈਆਂ ਤੇ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਦੇ ਨਾਲ ਜਿਹੜਾ ਧੋ ਲਿਆ। ਧੋਣ ਤੋਂ ਬਾਅਦ ਹੁਣ ਆਪਾਂ ਸੁੱਕੇ ਕੱਪੜੇ ਦੇ ਨਾਲ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਸੁਕਾ ਲੈਣਾ। ਇਹਨਾਂ ਨੂੰ ਸੁਕਾਉਣਾ ਬਹੁਤ ਜ਼ਰੂਰੀ ਹੈ। ਇਹਦੇ ਵਿੱਚ ਮੋਇਸਚਰ ਜਾਂ ਪਾਣੀ ਵਗੈਰਾ ਬਿਲਕੁਲ ਵੀ ਨਹੀਂ ਲੱਗਿਆ ਹੋਣਾ ਚਾਹੀਦਾ। ਜੇਕਰ ਪਾਣੀ ਲੱਗਿਆ ਹੋਏਗਾ ਤੇ ਅਚਾਰ ਜਿਹੜਾ ਜਲਦੀ ਖਰਾਬ ਹੋਣ ਦੇ ਚਾਂਸ ਰਹਿੰਦੇ ਆ। ਪਰ ਅਚਾਰ ਆਪਾਂ ਇੱਕ ਸਾਲ ਤੱਕ ਸਟੋਰ ਕਰਕੇ ਰੱਖਣਾ ਹੈ ਤੇ ਇਸ ਕਾਰਨ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਧੋ ਕੇ ਸਾਫ਼ ਕਰ ਲਿਓ। ਔਰ ਜਿਹੜੇ ਉੱਪਰ ਵਾਲਾ ਛਿਲਕਾ ਹੁੰਦਾ ਨਾ ਇਹਦੇ ਉੱਤੇ ਗੰਦਗੀ ਵਗੈਰਾ ਵੀ ਹਲਕੀ ਹੁਲਕੀ ਲੱਗੀ ਹੁੰਦੀ ਹੈ, ਇਸ ਕਾਰਨ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਜਿਹੜਾ ਧੋ ਕੇ ਸਾਫ਼ ਜ਼ਰੂਰ ਕਰ ਲਿਓ। ਤੇ ਸਾਰੀਆਂ ਗਲਗਲਾਂ ਜਿਹੜੀਆਂ ਪੂੰਝ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਂਦੇ ਹਾਂ। ਸਾਰੀਆਂ ਗਲਗਲਾਂ ਨੂੰ ਮੈਂ ਸਾਫ਼ ਕਰਕੇ ਸੁਕਾ ਲਿਆ ਹੈ ਤੇ ਹੁਣ ਆਪਾਂ ਇਹਨਾਂ ਨੂੰ ਕਟਿੰਗ ਕਰਾਂਗੇ। ਕਟਿੰਗ ਕਰਨ ਦੇ ਲਈ ਮੈਂ ਦੋ ਹਿੱਸੇ ਕਰ ਰਹੀ ਹਾਂ। ਪਹਿਲੇ ਇਹਦੇ ਦੋ ਹਿੱਸੇ ਕਰਕੇ ਫਿਰ ਤੋਂ ਆਪਾਂ ਇਹਦੇ ਦੋ ਹਿੱਸੇ ਕਰਨੇ ਆ। ਅੱਛਾ, ਜਿਹੜੀਆਂ ਮੈਂ ਗਲਗਲਾਂ ਲਈਆਂ ਹੋਈਆਂ ਨਾ, ਇਹਨਾਂ ਦੇ ਵਿੱਚ ਬੀਜ ਬਿਲਕੁਲ ਵੀ ਨਹੀਂ ਹੈ। ਜੇਕਰ ਤੁਸੀਂ ਜਿਹੜੀਆਂ ਗਲਗਲਾਂ ਦਾ ਅਚਾਰ ਪਾ ਰਹੇ ਹੋ ਉਹਨਾਂ ਵਿੱਚ ਬੀਜ ਹੈ ਤੇ ਬੀਜ ਜਿਹੜੇ ਕੱਢ ਲਿਓ, ਕਿਉਂਕਿ ਜਦੋਂ ਆਪਾਂ ਅਚਾਰ ਜਿਹੜਾ ਖਾਂਦੇ ਹਾਂ ਤੇ ਫਿਰ ਬੀਜ ਮੂੰਹ ਦੇ ਵਿੱਚ ਆਉਂਦੇ ਆ ਤੇ ਬਿਲਕੁਲ ਵੀ ਸਵਾਦ ਨਹੀਂ ਲੱਗਦੇ ਆ ਖਾਣ ਦੇ ਵਿੱਚ। ਇਸ ਕਾਰਨ ਜਿਹੜੇ ਬੀਜ ਆ ਕੱਢ ਲਿਓ। ਔਰ ਇਹਨਾਂ ਦਾ ਜਿਹੜਾ ਜੂਸ ਹੈ ਬਿਲਕੁਲ ਨਹੀਂ ਕੱਢਣਾ, ਇਹ ਜੂਸ ਦੇ ਵਿੱਚ ਹੀ, ਆਪਣੇ ਜੂਸ ਦੇ ਵਿੱਚ ਹੀ ਜਿਹੜਾ ਅਚਾਰ ਹੈ ਪ੍ਰੀਜ਼ਰਵ ਰਹਿੰਦਾ ਹੈ। ਜੇਕਰ ਆਪਾਂ ਜੂਸ ਕੱਢ ਦੇਵਾਂਗੇ ਤੇ ਅਚਾਰ ਸੁੱਕਾ ਸੁੱਕਾ ਬਣੇਗਾ ਔਰ ਅਚਾਰ ਖਰਾਬ ਹੋਣ ਦੇ ਚਾਂਸ ਜਿਹੜੇ ਜ਼ਿਆਦਾ ਹੁੰਦੇ ਆ। ਤੇ ਸਾਰੀਆਂ ਗਲਗਲਾਂ ਜਿਹੜੀਆਂ ਮੈਂ ਕੱਟ ਕੇ ਤਿਆਰ ਕਰ ਲਵਾਂਗੀ। ਪਹਿਲੇ ਸਾਰੀਆਂ ਗਲਗਲਾਂ ਮੈਂ ਕੱਟ ਕੇ ਤਿਆਰ ਕਰ ਲਈਆਂ। ਤੁਸੀਂ ਦੇਖ ਸਕਦੇ ਹੋ ਮੀਡੀਅਮ ਸਾਈਜ਼ ਦੇ ਇਹਨਾਂ ਦੇ ਟੁਕੜੇ ਜਿਹੜੇ ਮੈਂ ਕੱਟ ਕੀਤੇ ਆ, ਨਾ ਤਾਂ ਵੱਡੇ ਆ ਤੇ ਨਾ ਹੀ ਜ਼ਿਆਦਾ ਛੋਟੇ ਆ। ਤਾਂ ਹੁਣ ਆਪਾਂ ਅਗਲੇ ਸਟੈਪ ਵੱਲ ਚੱਲਦੇ ਹਾਂ। ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਗੈਸ ਦੇ ਉੱਤੇ ਮੈਂ ਕੜਾਹੀ ਰੱਖੀ ਤੇ ਇਹਦੇ ਵਿੱਚ ਮੈਂ ਪਾ ਰਹੀ ਹਾਂ 200 ਤੋਂ 250 ਗ੍ਰਾਮ ਸਰ੍ਹੋਂ ਦਾ ਤੇਲ। ਇਸ ਤੋਂ ਵੱਧ ਤੇਲ ਆਪਾਂ ਨਹੀਂ ਪਾਉਣਾ, ਸਿਰਫ 200 ਤੋਂ 250 ਗ੍ਰਾਮ। ਜੇਕਰ ਨਾਪ ਦੇ ਹਿਸਾਬ ਨਾਲ ਦੇਖੀਏ ਤਾਂ ਮੈਂ ਕੌਲੀ ਭਰ ਕੇ ਤੇਲ ਜਿਹੜਾ ਇਹ ਪਾ ਦਿੱਤਾ ਹੈ। ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਗਰਮ ਕਰਾਂਗੇ। ਅਚਾਰ ਤੁਸੀਂ ਜਿਹੜਾ ਵੀ ਬਣਾਉਂਦੇ ਹੋ ਸਰ੍ਹੋਂ ਦੇ ਤੇਲ ਦੇ ਵਿੱਚ ਹੀ ਬਣਾਇਆ ਕਰੋ, ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਔਰ ਖਰਾਬ ਵੀ ਨਹੀਂ ਹੁੰਦਾ ਔਰ ਤਿੱਖਾ ਕਰਾਰਾ ਅਚਾਰ ਬਣ ਕੇ ਤਿਆਰ ਹੁੰਦਾ ਹੈ। ਜਦੋਂ ਤੱਕ ਤੇਲ ਗਰਮ ਹੋ ਰਿਹਾ, ਆਪਾਂ ਮਸਾਲੇ ਤਿਆਰ ਕਰ ਲੈਂਦੇ ਹਾਂ। ਮੈਂ ਇੱਕ ਪਲੇਟ ਲਈ ਹੈ ਤੇ ਇਹਦੇ ਵਿੱਚ ਪਾਵਾਂਗੇ ਸੁੱਕੇ ਸਾਬਤ ਮਸਾਲੇ। 2 ਚਮਚ ਮੈਂ ਭਰ ਕੇ ਪਾ ਰਹੀ ਹਾਂ ਵੱਡੇ ਵਾਲੇ ਸੌਂਫ। 1 ਚਮਚ ਪਾਵਾਂਗੇ ਇਹਦੇ ਵਿੱਚ ਭਰ ਕੇ ਮੇਥੀ ਦਾਣਾ। ਜਿੰਨੀ ਸੌਂਫ ਲੈਣੀ ਹੈ ਉਹਦਾ ਅੱਧਾ ਮੇਥੀ ਦਾਣਾ ਲੈਣਾ। ਮੇਥੀ ਦਾਣਾ ਜ਼ਿਆਦਾ ਨਹੀਂ ਪਾਉਣਾ, ਨਹੀਂ ਤਾਂ ਫਿਰ ਅਚਾਰ ਜਿਹੜਾ ਕੌੜਾ ਹੋ ਜਾਂਦਾ। 1 ਚਮਚ ਭਰ ਕੇ ਪਾਵਾਂਗੇ ਇਹਦੇ ਵਿੱਚ ਸਰ੍ਹੋਂ ਦੇ ਦਾਣੇ। ਰਾਈ ਨਹੀਂ ਪਾਣੀ ਹੈ, ਸਰ੍ਹੋਂ ਦੇ ਦਾਣੇ ਮੈਂ ਲਏ ਆ, ਮੋਟੇ ਵਾਲੇ ਜਿਹੜੇ ਹੁੰਦੇ ਜਿਹਦੇ ਨਾਲ ਤੇਲ ਬਣਦਾ ਨਾ ਸਰ੍ਹੋਂ ਨਾਲ, ਉਹ ਵਾਲਾ ਮੈਂ ਸਰ੍ਹੋਂ ਦੇ ਦਾਣੇ ਜਿਹੜੇ ਲਏ ਆ। ਜੇਕਰ ਤੁਸੀਂ ਨਹੀਂ ਪਾਉਣਾ ਚਾਹੁੰਦੇ ਸਕਿੱਪ ਵੀ ਕਰ ਸਕਦੇ ਹੋ। ਅੱਧਾ ਕੁ ਚਮਚ ਪਾਵਾਂਗੇ ਇਹਦੇ ਵਿੱਚ ਅਜਵਾਇਣ, ਅੱਧਾ ਚਮਚ ਪਾਵਾਂਗੇ ਜੀਰੇ ਦਾ।
ਬਸ ਇੰਨੇ ਹੀ ਸਾਬਤ ਮਸਾਲੇ ਜਿਹੜੇ ਆਪਾਂ ਇਹਦੇ ਵਿੱਚ ਪਾਣੇ ਆ। ਹੁਣ ਆਪਾਂ ਇਹਨੂੰ ਸਾਈਡ ਤੇ ਰੱਖਾਂਗੇ ਤੇ ਪੀਸੇ ਹੋਏ ਮਸਾਲੇ ਤਿਆਰ ਕਰ ਲਵਾਂਗੇ। ਪੀਸੇ ਹੋਏ ਮਸਾਲਿਆਂ ਦੇ ਵਿੱਚ ਨਮਕ ਪਾਵਾਂਗੇ। 2 ਚਮਚ ਸਫੇਦ ਵਾਲਾ ਮੈਂ ਨਮਕ ਲਿਆ ਆ। ਨਮਕ ਇਹਦੇ ਵਿੱਚ ਥੋੜ੍ਹਾ ਜ਼ਿਆਦਾ ਹੀ ਜਾਂਦਾ, ਤਾਂ ਹੀ ਅਚਾਰ ਜਿਹੜਾ ਪ੍ਰੀਜ਼ਰਵ ਰਹਿੰਦਾ ਹੈ। ਨਮਕ ਦਾ ਵੀ ਇਹਦੇ ਵਿੱਚ ਰੋਲ ਹੁੰਦਾ, ਜੇਕਰ ਨਮਕ ਘੱਟ ਹੋਏ ਤਾਂ ਅਚਾਰ ਜਿਹੜਾ ਖਰਾਬ ਹੋਣ ਦੇ ਚਾਂਸ ਹੁੰਦੇ ਆ। 1 ਚਮਚ ਕਾਲਾ ਨਮਕ, ਅੱਧਾ ਚਮਚ ਹਲਦੀ ਪਾਈ ਹੈ। ਅੱਧਾ ਚਮਚ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਪਾਊਡਰ। ਅੱਧਾ ਕੁ ਚਮਚ ਪਾਵਾਂਗੇ ਫਰੈਸ਼ ਕੁੱਟੀਆਂ ਹੋਈਆਂ ਕਾਲੀਆਂ ਮਿਰਚਾਂ। ਪੀਸੇ ਹੋਏ ਮਸਾਲੇ ਵੀ ਸਾਡੇ ਤਿਆਰ ਹੈ। ਤਿੱਖੇ ਵਾਲੀਆਂ ਲਾਲ ਮਿਰਚਾਂ ਆਪਾਂ ਪਾਣੀਆਂ, ਪਰ ਆਪਾਂ ਬਾਅਦ ਵਿੱਚ ਪਾਵਾਂਗੇ। ਤੇਲ ਜਿਹੜਾ ਗਰਮ ਹੋ ਗਿਆ ਸੀ ਤੇ ਮੈਂ ਗੈਸ ਬੰਦ ਕਰ ਦਿੱਤੀ ਤੇ ਤੇਲ ਹਾਲੇ ਵੀ ਬਹੁਤ ਜ਼ਿਆਦਾ ਗਰਮ ਹੈ ਤੇ ਆਪਾਂ ਸਾਬਤ ਮਸਾਲੇ ਜਿਹੜੇ ਲਏ ਆ, ਆਪਾਂ ਤੇਲ ਦੇ ਵਿੱਚ ਪਾ ਦੇਣੇ ਆ। ਮੈਂ ਪਹਿਲੇ ਵੀ ਤੁਹਾਡੇ ਨਾਲ ਗਲਗਲ ਦੇ ਅਚਾਰ ਦੀਆਂ ਰੈਸਪੀਜ਼ ਜਿਹੜੀਆਂ ਸ਼ੇਅਰ ਕੀਤੀਆਂ ਹੋਈਆਂ, ਤੁਸੀਂ ਬਹੁਤ ਜ਼ਿਆਦਾ ਪਸੰਦ ਕੀਤੀਆਂ ਉਹ ਅਚਾਰ ਦੀਆਂ ਰੈਸਪੀਆਂ, ਤੇ ਉਹਨਾਂ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲੇਗਾ, ਤੁਸੀਂ ਉਹ ਵੀ ਦੇਖ ਕੇ ਬਣਾ ਸਕਦੇ ਹੋ। ਕੁਝ ਅਚਾਰ ਤਾਂ ਮੈਂ ਬਿਨਾਂ ਤੇਲ ਤੋਂ ਵੀ ਬਣਾ ਕੇ ਤਿਆਰ ਕੀਤੇ ਹੋਏ ਆ ਔਰ ਜਿਹੜਾ ਮਸਾਲਾ ਸੌਂਫ, ਮੇਥੀ ਦਾਣਾ ਵਗੈਰਾ ਮੈਂ ਪੀਸ ਕੇ ਵੀ ਪਾਏ ਹੋਏ ਆ, ਤੇ ਤੁਸੀਂ ਉਹ ਦੇਖ ਕੇ ਵੀ ਅਚਾਰ ਜਿਹੜਾ ਬਣਾ ਸਕਦੇ ਹੋ। ਉਹ ਵੀ ਬਹੁਤ ਵਧੀਆ ਅਚਾਰ ਬਣ ਕੇ ਤਿਆਰ ਹੋਏ ਸੀ। ਹੁਣ ਆਪਾਂ 1 ਮਿੰਟ ਤੱਕ ਲਗਾਤਾਰ ਜਿਹੜੇ ਮਸਾਲੇ ਆ ਇਹਨਾਂ ਨੂੰ ਫਰਾਈ ਕਰ ਲਵਾਂਗੇ, ਕਿਉਂਕਿ ਆਪਾਂ ਕੱਚੇ ਮਸਾਲੇ ਲਏ ਆ, ਸਾਬਤ ਮਸਾਲੇ ਲਏ ਆ, ਤੇ ਇਸ ਕਾਰਨ ਇਹਨਾਂ ਨੂੰ ਪਕਾ ਲੈਣਾ ਆਪਾਂ। ਹੁਣ ਜਿਹੜੇ ਪੀਸੇ ਹੋਏ ਮਸਾਲੇ ਇਹ ਪਾਵਾਂਗੇ ਇਹਦੇ ਵਿੱਚ। ਇਹਦੇ ਨਾਲ ਹੀ ਪਾਵਾਂਗੇ 1/4 ਚਮਚ ਹਿੰਗ ਦਾ। ਹਿੰਗ ਦੀ ਡਾਈਜੈਸ਼ਨ ਲਈ ਵਧੀਆ ਹੁੰਦੀ ਹੈ ਔਰ ਅਚਾਰ ਦਾ ਸਵਾਦ ਕਈ ਗੁਣਾ ਵਧਾ ਦਿੰਦੀ ਹੈ, ਇਸ ਕਾਰਨ ਮੈਂ ਪਾ ਰਹੀ ਹਾਂ। ਜੇਕਰ ਤੁਹਾਨੂੰ ਫਲੇਵਰ ਨਹੀਂ ਪਸੰਦ ਤਾਂ ਨਾ ਪਾਇਓ। ਹੁਣ ਇਹ ਮਸਾਲੇ ਜਿਹੜੇ ਆ ਇਹਨਾਂ ਨੂੰ ਫਿਰ ਤੋਂ ਆਪਾਂ 1 ਮਿੰਟ ਲਈ ਭੁੰਨਾਂਗੇ, ਫਰਾਈ ਕਰਾਂਗੇ, ਕਿਉਂਕਿ ਤੇਲ ਜਿਹੜਾ ਬਿਲਕੁਲ ਠੰਡਾ ਹੋ ਚੁੱਕਿਆ ਤੇ ਹੁਣ ਆਪਾਂ ਗੈਸ ਔਨ ਕਰਾਂਗੇ ਤੇ ਇਹਦੇ ਵਿੱਚ ਪਾਵਾਂਗੇ ਵੱਡੇ 2 ਚਮਚ ਚੀਨੀ। ਚੀਨੀ ਦੀ ਜਗ੍ਹਾ ਤੁਸੀਂ ਗੁੜ ਜਿਹੜਾ ਉਹ ਵੀ ਪਾ ਸਕਦੇ ਹੋ ਜਾਂ ਫਿਰ ਸ਼ੱਕਰ ਵੀ ਪਾ ਸਕਦੇ ਹੋ। ਹੁਣ ਆਪਾਂ ਚੀਨੀ ਜਿਹੜੀ ਇਹਨੂੰ ਵੀ ਪਕਾ ਲੈਣਾ ਮਸਾਲਿਆਂ ਦੇ ਵਿੱਚ। ਗੈਸ ਔਨ ਕਰਕੇ 1 ਮਿੰਟ ਆਪਾਂ ਇਹਨਾਂ ਨੂੰ ਹੋਰ ਪਕਾਵਾਂਗੇ। ਹੁਣ ਆਪਾਂ ਇਹਦੇ ਵਿੱਚ ਪਾਣੀਆਂ ਤਿੱਖੇ ਵਾਲੀਆਂ ਲਾਲ ਮਿਰਚਾਂ। ਮੈਂ ਫਰੈਸ਼ ਤਿੱਖੇ ਵਾਲੀਆਂ ਲਾਲ ਮਿਰਚਾਂ ਕੁੱਟ ਕੇ ਉਹ ਇਹਦੇ ਵਿੱਚ ਪਾ ਰਹੀ ਹਾਂ। 7 ਤੋਂ 8 ਲਾਲ ਮਿਰਚਾਂ ਮੈਂ ਲਈਆਂ ਸੀ, ਉਹ ਮੈਂ ਕੁੱਟ ਕੇ ਇਹਦੇ ਵਿੱਚ ਪਾ ਦਿੱਤੀਆਂ, ਕਿਉਂਕਿ ਤਿੱਖਾ ਇਹਦੇ ਵਿੱਚ ਆਪਾਂ ਕੁਛ ਨਹੀਂ ਪਾਇਆ, ਇਸ ਕਾਰਨ ਲਾਲ ਮਿਰਚਾਂ ਜਿਹੜੀਆਂ ਮੈਂ ਕੁੱਟ ਕੇ ਪਾਈਆਂ ਤਿੱਖੇ ਵਾਲੀਆਂ। ਤੇ 1 ਮਿੰਟ ਤੱਕ ਗੈਸ ਔਨ ਕਰਕੇ ਮਸਾਲੇ ਜਿਹੜੇ ਮੈਂ ਪਕਾ ਲਏ ਆ ਤੇ ਮਸਾਲੇ ਸਾਡੇ ਜਿਹੜੇ ਆ ਪੱਕ ਚੁੱਕੇ ਆ ਤੇ ਹੁਣ ਆਪਾਂ ਗੈਸ ਬੰਦ ਕਰ ਦਿੰਦੇ ਹਾਂ ਤੇ ਇਹਨੂੰ ਆਪਾਂ ਹਲਕਾ ਜਿਹਾ ਠੰਡਾ ਕਰ ਲੈਂਦੇ ਹਾਂ। ਹੁਣ ਇੱਧਰ ਜਿਹੜਾ ਮਸਾਲਾ ਆਪਾਂ ਬਣਾ ਕੇ ਰੱਖਿਆ ਉਹ ਆਪਾਂ ਗਲਗਲਾਂ ਦੇ ਵਿੱਚ ਪਾਵਾਂਗੇ। ਹਲਕਾ ਜਿਹਾ ਠੰਡਾ ਕਰ ਲਿਆ ਮੈਂ ਮਸਾਲਾ ਤੇ ਮਸਾਲਾ ਪਾ ਕੇ ਗਲਗਲਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਆਪਾਂ ਮਿਕਸ ਕਰਨਾ। ਇੱਕ ਇੱਕ ਪੀਸ ਦੇ ਉੱਤੇ ਜਿਹੜਾ ਮਸਾਲਾ ਕੋਟ ਹੋਣਾ ਚਾਹੀਦਾ, ਇਸ ਤਰੀਕੇ ਦੇ ਨਾਲ ਇਹਨੂੰ ਮਿਕਸ ਕਰਨਾ। ਇਹ ਅਚਾਰ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦਾ ਹੈ, ਬਹੁਤ ਹੀ ਵਧੀਆ ਬਣਦਾ ਹੈ। ਮੈਂ ਤਾਂ ਸੀਜ਼ਨ ਦੇ ਵਿੱਚ, ਸੀਜ਼ਨ ਕੀ ਇੱਕ ਸਾਲ ਦੇ ਵਿੱਚ 3-4 ਵਾਰ ਸਾਡੇ ਘਰ ਇਹ ਅਚਾਰ ਜਿਹੜਾ ਬਣ ਜਾਂਦਾ, ਕਿਉਂਕਿ ਬਹੁਤ ਹੀ ਜ਼ਿਆਦਾ ਪਸੰਦ ਕੀਤਾ ਜਾਂਦਾ ਸਾਡੇ ਘਰ ਇਹ ਅਚਾਰ।
ਇੱਕ ਸਾਲ ਤੱਕ ਤਾਂ ਟਿਕਦਾ ਹੀ ਨਹੀਂ ਹੈ, ਪਹਿਲੇ ਹੀ ਖਤਮ ਹੋ ਜਾਂਦਾ। ਇਸ ਕਾਰਨ ਮੈਨੂੰ ਦੋ ਤਿੰਨ ਵਾਰ ਅਚਾਰ ਜਿਹੜਾ ਸਾਲ ਦੇ ਵਿੱਚ ਪਾਉਣਾ ਪੈਂਦਾ। ਅਤੇ ਸਾਰਾ ਅਚਾਰ ਜਿਹੜਾ ਮੈਂ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਦਿੱਤਾ ਹੈ। ਇਹਨੂੰ ਤੁਸੀਂ ਏਅਰ ਟਾਈਟ ਡੱਬੇ ਦੇ ਵਿੱਚ ਭਰ ਕੇ ਜਿਹੜਾ ਸਟੋਰ ਕਰਕੇ ਇੱਕ ਸਾਲ ਤੱਕ ਰੱਖ ਸਕਦੇ ਹੋ, ਬਿਲਕੁਲ ਵੀ ਇਹ ਖਰਾਬ ਨਹੀਂ ਹੋਏਗਾ। ਇਹਨੂੰ ਤੁਸੀਂ ਸੁੱਕੇ ਸਾਫ਼ ਸੁਥਰੇ ਹੱਥਾਂ ਦੇ ਨਾਲ ਕੱਢਣਾ, ਆਟੇ ਵਾਲੇ ਹੱਥ ਬਿਲਕੁਲ ਨਹੀਂ ਲਗਾਉਣੇ, ਪਾਣੀ ਵਾਲੇ ਹੱਥ ਬਿਲਕੁਲ ਨਹੀਂ ਲਗਾਉਣੇ। ਰੈਸਪੀ ਤੁਹਾਨੂੰ ਕਿੱਦਾਂ ਲੱਗੀ ਹੈ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਮਿਲਦੇ ਹਾਂ ਇੱਦਾਂ ਦੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।